ਭਾਈ, ਸਾਰਿਆਂ ਨੂੰ ਪ੍ਰਣਾਮ ਜੀ। ਆਓ ਜੀ, ਸਾਰਿਆਂ ਨੂੰ ਪ੍ਰਣਾਮ।
ਹਾਂਜੀ, ਆਈਆਂ। ਇੱਥੇ ਬਹੁਤ ਸਾਰੇ ਜਵਾਨ ਮੁੰਡਿਆਂ ਦੀ ਡੈਥ ਹੋਈ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ, ਕੋਈ ਇੰਜੈਕਸ਼ਨ ਲਾ ਰਿਹਾ ਸੀ, ਕਿਤੇ ਝਗੜਾ ਹੋਇਆ ਆਪਸ ਦੇ ਵਿੱਚ, ਇਦਾਂ ਦੀਆਂ ਮੌ-
ਸਾਨੂੰ ਪਤਾ ਹੈ ਕਿਹੜਾ ਬੱਚਾ ਨਸ਼ਾ ਵੇਚਦਾ ਹੈ। ਪਤਾ ਕਈਆਂ ਨੂੰ ਕਿਹੜੇ ਉਹ ਬੱਚਿਆਂ ਦੀ ਮਜਬੂਰੀ ਬਣ ਗਈ ਹੈ, ਉਹ ਬੱਚਿਆਂ ਦੀ ਮਜਬੂਰੀ ਬਣ ਗਈ ਹੈ।
ਹੈ। ਜੋ ਇਹ ਅਮ, ਛੇਵਾਂ ਦਰਿਆ ਹੈ, ਇਹਨੂੰ ਕਿਸੇ ਨਾ ਕਿਸੇ ਢੰਗ ਨਾਲ ਬੰਦ ਕਰਨਾ ਚਾਹੀਦਾ ਹੈ, ਕਿਉਂਕਿ ਜੇ ਇਹ ਵਗਦਾ ਰਿਹਾ, ਇਹ ਸਾਡੀ ਸਾਰੀ ਜਿਹੜੀ ਜਵਾਨ ਪੀੜ੍ਹੀ ਹੈ, ਉਹਨੂੰ ਰੋੜ ਕੇ ਲੈ
ਜਿਹੜੇ ਲੋਕ ਅੱਜ ਇਸ ਜਗ੍ਹਾ ਤੇ, ਇਸ ਮੰਚ ਦੇ ਉੱਤੇ ਆ ਕੇ ਕੁਝ ਕਹਿਣਾ ਚਾਹੁੰਦੇ ਨੇ, ਕੁਝ ਕਰਦੇ।
ਵਿਰਾਜਮਾਨ ਸਾਰੇ ਹੀ ਸਤਿਕਾਰਯੋਗ ਸਾਥੀਆਂ ਦਾ ਇੱਥੇ ਆਉਣ ਤੇ ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਖਾਸ ਤੌਰ ਤੇ ਸਾਡੇ ਮੇਰੇ ਵੀਰ ਸ਼ੀਤਲ ਅੰਗੁਰਾਲ ਜੀ, ਸਾਡੇ ਐਮਐਲਏ ਸਾਹਿਬ, ਉਹ ਵੀ ਬੈਠੇ ਇੱਥੇ।
नहीं है घर में लाने के काबिल। खुदा के वास्ते शराब छोड़ दो लोगों, वरना छोड़ेगी ना घर में रहने के काबिल। ना मानो अगर तुम पीते रहोगे।
ਇੱਕ ਤਾਂ ਲੱਕੋ ਵੀਰ ਜਾਂ ਕੋਈ ਹੋਰ ਜਿਹੜੇ ਸਾਡੇ ਵੀਰ ਨਸ਼ੇ ਦੇ ਖਿਲਾਫ ਲੜ ਰਹੇ ਨੇ, ਉਹ ਨਹੀਂ ਜਿੱਤ ਸਕਦੇ, ਕਿਉਂਕਿ ਉਹਨਾਂ ਦੀ ਆਪਣੀ ਲੜਾਈ ਨਹੀਂ ਹੈ ਇਹ। ਜੇ ਅੱਜ ਮੁੰਡੇ ਖੜੇ ਹੋਏ ਨੇ, ਉਹਨਾਂ ਨੂੰ ਪਤਾ, ਉਹਨਾਂ ਦੇ ਮਿੱਤਰ, ਉਹਨਾਂ ਦੇ ਦੋਸਤ।
ਅਸੀਂ ਸਾਰੇ ਲੋਕ ਆਪਣੀਆਂ ਸਿਆਸੀ ਪਾਰਟੀਆਂ ਨੂੰ ਇੱਕ ਪਾਸੇ ਛੱਡ ਕੇ ਅੱਜ ਭਾਰਗਵ ਨਗਰ ਦੇ ਵਿੱਚ ਭਾਰਗਵ ਨਗਰ ਨੂੰ ਨਸ਼ੇ ਤੋਂ ਬਚਾਉਣ ਵਾਸਤੇ ਸਾਡੇ ਵੀਰ ਲੱਕੋ ਨੇ ਬਹੁਤ ਚੰਗੀ ਪਹਿਲ ਕੀਤੀ ਹੈ। ਉਹਨਾਂ ਦੇ ਨਾਲ ਸੰਦਲ ਜੀ, ਸੁਦੇਸ਼ ਭਗਤ ਜੀ, ਸਾਰੇ ਸਾਡੇ ਇਲਾਕੇ ਦੇ ਕੌਂਸਲਰ ਸਾਹਿਬ ਔਰ ਸਿਆਣੇ ਸਾਰੀਆਂ ਪਾਰਟੀਆਂ ਦੇ ਲੋਕ, ਜਿਹੜਾ ਨਸ਼ਾ ਹੈ ਜਲੰਧਰ ਵੈਸਟ ਦੇ ਵਿੱਚੋਂ ਅਸੀਂ ਖਤਮ ਕਰਕੇ ਛੱਡਾਂਗੇ। ਔਰ ਸਾਡੇ ਸਤਿਕਾਰਯੋਗ ਮਹਿੰਦਰ ਭਗਤ ਜੀ, ਜਿਸ ਦਿਨ ਦੇ ਉਹ ਜਿੱਤੇ ਨੇ, ਉਹਨਾਂ ਦਾ ਵੀ ਇਹ ਸੰਕਲਪ ਹੈ ਨਸ਼ੇ ਦੇ ਖਿਲਾਫ। ਉਹ ਹਰ ਵਕਤ ਮਾਨਯੋਗ ਪੁਲਿਸ ਕਮਿਸ਼ਨਰ ਨੂੰ ਕਹਿੰਦੇ ਰਹਿੰਦੇ ਨੇ ਔਰ ਬਹੁਤ ਜਲਦੀ ਇੱਕ ਵੱਡੀ ਮੀਟਿੰਗ ਜਿਹੜੀ ਬੁੱਢਾ ਮੱਲ ਗਰਾਊਂਡ ਦੇ ਵਿੱਚ ਸਾਰੇ ਐਸਐਚਓ, ਸਾਰੇ ਏਸੀਪੀ ਔਰ ਪੁਲਿਸ ਕਮਿਸ਼ਨਰ ਸਾਹਿਬ ਨੂੰ ਬਿਠਾ ਕੇ ਵੀ ਲੱਕੋ ਵੀਰ ਦੇ ਔਰ ਅਰੁਣ ਸੰਦਲ ਜੀ ਦੀ, ਸਾਰੇ ਜਿੰਨੇ ਅੱਜ ਲੋਕ ਹਾਜ਼ਰੀ ਦੇ ਵਿੱਚ ਵੀ ਇਹ ਗੱਲ ਉਹਨਾਂ ਨੂੰ ਵੀ, ਪੁਲਿਸ ਨੂੰ ਵੀ ਤਾੜਨਾ ਦੇ ਦਿਆਂਗੇ ਵੀ ਭਾਰਗੋ ਨਗਰ ਦੇ ਵਿੱਚੋਂ ਨਸ਼ਾ ਬੰਦ ਕਰਾ ਦਿਓ, ਬੰਦ ਕਰਾ ਦਿਓ। ਭਾਰਗੋ ਨਗਰ ਚ ਨਹੀਂ, ਜਲੰਧਰ ਵੈਸਟ ਦੇ ਵਿੱਚੋਂ ਨਸ਼ਾ ਬੰਦ ਕਰਾ ਦਿਓ। ਨੌਜਵਾਨ ਮਾਵਾਂ ਦੇ ਪੁੱਤਰ ਜਿਹੜੇ ਬੜੇ ਮਰ ਗਏ ਨੇ, ਅੱਗੋਂ ਜਿਹੜੇ ਨਾ ਮਰਨ, ਇਹਦੇ ਵਾਸਤੇ ਅੱਜ ਬੜੀ ਚੰਗੀ ਪਹਿਲ ਹੈ। ਸਾਰੇ ਸਿਆਸੀ ਪਾਰਟੀਆਂ ਦੇ ਲੋਕ ਆਪਣੀ ਆਪਣੀ ਰਾਜਨੀਤੀ ਪਾਰਟੀਬਾਜ਼ੀ ਨੂੰ ਛੱਡ ਕੇ ਲੱਕੋ ਵੀਰ ਨੂੰ ਮੈਂ ਵਧਾਈ ਦੇਵਾਂਗਾ ਵੀ ਉਹਨੇ ਸਾਰਿਆਂ ਨੂੰ ਇਕੱਠਿਆ ਕਰਕੇ ਇਹ ਜਿਹੜੀ ਮੁਹਿੰਮ ਸ਼ੁਰੂ ਕੀਤੀ ਹੈ। ਅਸੀਂ ਡਟ ਕੇ ਇਹਨਾਂ ਦਾ ਸਾਥ ਦਿਆਂਗੇ ਔਰ ਜਿਹੜੇ ਬਦਮਾਸ਼, ਜਿਹੜੇ ਚੋਰ ਉਚੱਕੇ ਨਸ਼ਾ ਵੇਚਣ ਵਾਲੇ ਨੇ, ਉਹਨਾਂ ਦਾ ਡਟ ਕੇ ਵਿਰੋਧ ਕਰਾਂਗੇ। ਔਰ ਅੱਜ ਮੈਂ ਇੱਕ ਗੱਲ ਹੋਰ ਸਪਸ਼ਟ ਕਰਤੀ ਹੈ ਵੀ ਸਾਡੇ ਇਲਾਕੇ ਚਾਰ ਕੌਂਸਲਰ ਨੇ, ਅਗਰ ਉਹਨਾਂ ਦੀ ਜ਼ਮਾਨਤ ਨਾ ਟੈਸਟ ਕਰਨ, ਉਹ ਜੇਲ੍ਹ 'ਚ ਰਹਿਣਗੇ। ਔਰ ਇਹ ਜ਼ਮਾਨਤਾਂ ਵੀ ਟੈਸਟ ਕਰਦੇ ਨੇ, ਮੇਰੇ ਕੋਲ ਉਹਨਾਂ ਦੀਆਂ ਕਾਪੀਆਂ ਵੀ ਹੈਗੀਆਂ ਨੇ। ਅਸੀਂ ਅੱਜ ਇਹਨਾਂ ਨੂੰ ਬੇਨਤੀ ਕੀਤੀ ਹੈ ਵੀ ਅੱਗੋਂ ਤੋਂ ਲੈ ਕੇ ਇਹਨਾਂ ਨੂੰ ਕਿਸੇ ਦਾ ਵੀ ਇਹਨਾਂ ਦੀ ਜ਼ਮਾਨਤ ਟੈਸਟ ਨਾ ਕੀਤੀ ਜਾਵੇ।